ਗੁਰੂ ਅਮਰਦਾਸ ਪਾਤਸ਼ਾਹ ਪ੍ਰਸ਼ਾਦਾ ਛਕ ਰਹੇ ਨੇ। ਬਾਲ ਅਵਸਥਾ ਹੈ। ਵੈਸੇ ਦੁਨਿਆਵੀ ਨਿਯਮਾਂ ਦੇ ਮੁਤਾਬਕ ਗੋਇੰਦਵਾਲ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਨਾਨਕਾ ਘਰ ਹੈ। ਇਹ ਨਾਨਕਿਆਂ ਦਾ ਘਰ ਹੈ। ਜਿੱਥੇ ਨਾਨਕੇ ਨਾਨੇ ਹੋਣ, ਉਹ ਨਾਨਕਿਆਂ ਦਾ ਘਰ ਹੈ। ਇਸ ਥਾਂ ਤੇ ਉਹਨਾਂ ਦੇ ਪਿਤਾ ਜੀ ਦੀ ਸ਼ਾਦੀ ਹੋਈ। ਰਿੜ੍ਹਦੇ ਰਿੜ੍ਹਦੇ ਆਏ ਤੇ ਸਾਡਾ ਇਤਿਹਾਸ ਕਹਿੰਦਾ ਹੈ, ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਕਿਹੜਾ ਬਾਲਕ ਹੈ ਭਾਰੀ, ਜਿਨ ਮੰਜੀ ਹਿਲਾਈ ਸਾਰੀ। ਤੇ ਮਾਤਾ ਭਾਨੀ ਜੀ ਪ੍ਰਸ਼ਾਦਾ ਪਕਾ ਰਹੇ ਸਨ, ਕਹਿਣ ਲੱਗੇ, ਦੋਹਿਤਾ, ਦੋਹਿਤਾ। ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਡੌਲਿਆਂ ਤੋਂ ਫੜ ਕੇ ਆਪਣੀ ਗੋਦੀ 'ਚ ਬਿਠਾ ਕੇ ਆਖਿਆ, ਧੀਏ ਰਾਣੀਏ, ਦੋਹਿਤਾ ਬਾਣੀ ਦਾ ਬੋਹਿਥਾ। ਇਹਨੂੰ ਕਹਿੰਦੇ ਕਮਿੰਗ ਇਵੈਂਟਸ ਕਾਸਟ there shadows before. ਹੋਣਹਾਰ ਬਿਰਵਾ ਕੇ ਚਿਕਨੇ।